ਬੂਥ ਨੰਬਰ ਪੰਜ ਤੇ, ਤੇ ਉਸੇ ਵੇਲੇ ਮੈਂ ਲਾਈਵ ਹੋ ਕੇ ਮੈਂ ਦੱਸਦਾ ਕਿ ਕਿਸ ਢੰਗ ਨਾਲ ਪਿੰਡਾਂ ਤੋਂ ਉਹਨਾਂ ਦੇ ਜਿਹੜੇ ਨਵੇਂ ਸਰਪੰਚ, ਉਹਨਾਂ ਦੇ ਵਰਕਰ ਸਾਹਿਬਾਨ ਕਿਸ ਢੰਗ ਨਾਲ ਆ ਕੇ ਬੂਥਾਂ ਤੇ ਖਲੋ ਗਏ ਨੇ ਤੇ ਕਿਸ ਢੰਗ ਨਾਲ ਉਹਨਾਂ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਿਲਕੁਲ ਹੀ ਫੇਲੀਅਰ ਹੈ ਪ੍ਰਸ਼ਾਸਨ ਦਾ ਵੀ, ਪੰਜਾਬ ਪੁਲਿਸ ਦਾ ਤੇ ਮੌਜੂਦਾ ਸਰਕਾਰ ਦਾ ਧੱਕੇਸ਼ਾਹੀ। ਉਹ ਤੋਂ ਬਾਅਦ ਜੋ ਵਾਰਡ ਨੰਬਰ ਸੱਤ 'ਚ ਸਾਡੇ ਬ੍ਰਿਜ ਮੋਹਨ ਔਲ ਜੀ ਦੀ ਟੀਮ ਨਾਲ ਹੋਇਆ, ਉਹਨਾਂ ਨਾਲ ਹੋਇਆ, ਉਹਦੇ ਵੀਡੀਓ ਵੀ ਆਏ ਨੇ, ਉਹ ਵਕੀਲ ਨੇ ਤੇ ਉਹ ਉਹਦਾ ਵਿਰੋਧ ਸਾਰੀ ਬਾਰ ਐਸੋਸੀਏਸ਼ਨ ਵੀ ਕਰ ਰਹੀ ਹੈ। ਉਹਦਾ ਮੰਗ ਕਿ ਪਰਚਾ ਕੀਤਾ ਜਾਏ। ਜੋ ਹਾਲਾਤ ਉੱਥੇ ਬਣੇ ਨੇ ਬੂਥ ਤੇ, ਬੂਥ ਕੈਪਚਰਿੰਗ ਹੋਈ ਆ, ਜਿਹੜਾ ਰਿਜ਼ਲਟ ਹੈ, ਜਦੋਂ ਮਸ਼ੀਨ ਦਾ ਰਿਜ਼ਲਟ ਆਇਆ, ਉਹ ਰਿਜ਼ਲਟ ਨਹੀਂ ਦਿਖਾਇਆ ਗਿਆ ਤੇ ਆਪਣੇ ਹਿਸਾਬ ਨਾਲ ਉੱਥੇ ਲਿਖ ਕੇ ਉਹਨਾਂ ਨੇ ਦੱਸਤਾ ਕਿ ਆਹ ਰਿਜ਼ਲਟ ਹੈ। ਸੋ ਉਸ ਚੀਜ਼ ਦਾ ਵਿਰੋਧ ਵੀ ਅਸੀਂ ਕੀਤਾ ਤੇ ਅਸੀਂ ਪਰਚੇ ਦੀ ਮੰਗ ਵੀ ਕਰ ਰਹੇ ਹਾਂ। ਜੋ ਹਾਂਜੀ ਵੀ ਸਾਰਿਆਂ ਨਾਲੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜਾ ਪ੍ਰਸ਼ਨ ਤੁਸੀਂ ਪੁੱਛਿਆ, ਉਹਦੀਆਂ ਜਿਹੜੀਆਂ ਸ਼ੁਰੂਆਤ ਮੈਂ ਤੁਹਾਨੂੰ ਦੱਸਦਾ। ਜਦੋਂ ਬਾਈ ਇਲੈਕਸ਼ਨ ਅਜਨਾਲੇ ਦੀ ਸ਼ੁਰੂ ਹੋਈ ਹੈ, ਉਦੋਂ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਆਈ ਹੈ ਜੀ, ਵਾਰਡ ਨੰਬਰ ਪੰਜ ਤੇ ਵਾਰਡ ਵਾਰਡ ਨੰਬਰ ਸੱਤ ਦੀ। ਤੇ ਸ਼ੁਰੂਆਤ ਹੀ ਇਹਨਾਂ ਨੇ ਇਸ ਢੰਗ ਨਾਲ ਕੀਤੀ ਹੈ ਕਿ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਜਾਲੀ ਵੋਟਾਂ ਬਣਾਈਆਂ ਨੇ। ਜਦੋਂ ਜਾਲੀ ਵੋਟਾਂ ਬਣੀਆਂ ਨੇ, ਅਸੀਂ ਸਾਰੇ ਰਲ ਕੇ ਨਾਲ ਅਜਨਾਲਾ ਸਾਹਿਬ, ਅਸੀਂ ਸਾਰੀ ਕਾਂਗਰਸ ਪਾਰਟੀ ਦੀ ਟੀਮ ਐਸਡੀਐਮ ਸਾਹਿਬ ਕੋਲ ਗਏ ਆ, ਉੱਥੇ ਵਿਰੋਧ ਕੀਤਾ। ਜਦੋਂ ਗੱਲ ਨਹੀਂ ਬਣੀ, ਅਸੀਂ ਸਾਰੇ ਰਲ ਕੇ ਫਿਰ ਧਰਨਾ ਅਜਨਾਲੇ ਚੌਂਕ 'ਚ ਦਿੱਤਾ। ਫਿਰ ਮਜਬੂਰਨ ਉਹਨਾਂ ਨੂੰ ਐਸਡੀਐਮ ਸਾਹਿਬ ਨੂੰ ਆ ਕੇ ਸਾਡਾ ਮੈਮੋਰੈਂਡਮ ਲੈਣਾ ਪਿਆ ਤੇ ਉੱਤੇ ਕਾਰਵਾਈ ਕਰਨੀ ਪਈ ਹੈ। ਲੇਕਿਨ ਉਹਨਾਂ ਨੇ ਫੇਰ ਵੀ ਬਹੁਤ ਜ਼ਿਆਦਾ ਜਾਲੀ ਵੋਟਾਂ ਬਣਾਈਆਂ ਨੇ। ਉਹ ਤੋਂ ਬਾਅਦ ਜਦੋਂ ਇੱਕੀ ਦਸੰਬਰ ਨੂੰ ਵੋਟਾਂ ਵਾਲੇ ਦਿਨ ਫੰਡ ਨੇ ਕਾਂਗਰਸ ਪਾਰਟੀ ਦੇ ਪਏ, ਉਹ ਹੀ ਹਜੇ ਤੱਕ ਲੱਗ ਰਹੇ। ਇੱਕ ਨਵਾਂ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਜੇ ਤੱਕ ਨਹੀਂ ਦਿੱਤਾ। ਇਹਨਾਂ ਦੇ ਸਰਪੰਚ ਕਾਫੀ ਬਣੇ ਨੇ, ਕਾਂਗਰਸ ਪਾਰਟੀ ਦੇ ਵੀ ਬਣੇ ਨੇ, ਲੇਕਿਨ ਫੰਡ ਉਹ ਹੀ ਨੇ ਜਿਹੜੀ ਕਾਂਗਰਸ ਪਾਰਟੀ ਛੱਡ ਕੇ ਗਈ ਹੈ, ਉਹ ਹੀ ਇਹਨਾਂ ਦੇ ਖਾਤਿਆਂ 'ਚ ਬੁੱਲਣ ਡੇ ਨੇ। ਇਹਨਾਂ ਵੱਲੋਂ ਇੱਕ ਨਵਾਂ ਪੈਸਾ ਨਹੀਂ ਦਿੱਤਾ ਗਿਆ। ਆਪਾਂ ਸੜਕਾਂ ਦੀ ਹਾਲਾਤ ਦੇਖੀਏ, ਲਿੰਕ ਰੋਡਾਂ ਜਿੰਨੀਆਂ ਨੇ ਉਹਨਾਂ ਦੀ ਬਹੁਤ ਖਸਤਾ ਹਾਲ ਹੈ, ਬਹੁਤ ਜ਼ਿਆਦਾ ਟੋਏ ਪਏ ਹੋਏ ਨੇ। ਪਿੰਡਾਂ ਦੀ ਡਿਵੈਲਪਮੈਂਟ ਦਾ ਬਿਲਕੁਲ ਉੱਥੇ ਫੁੱਲ ਸਟਾਪ ਹੋ ਗਿਆ, ਕਿਉਂਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਡਿਵੈਲਪਮੈਂਟ ਸ਼ੁਰੂ ਕੀਤੀ ਸੀ। ਜਦੋਂ ਇਹਨਾਂ ਦੀ ਸਰਕਾਰ ਆਈ ਹੈ, ਉਦੋਂ ਕੋਈ ਪੈਸਾ ਪਿੰਡਾਂ 'ਚ ਨਹੀਂ ਲੱਗਣ ਡਿਆ। ਆ ਮੰਤਰੀ ਸਾਹਿਬ ਜ਼ਰੂਰ ਕਹੀ ਜਾਂਦੇ ਨੇ ਕਿ ਅਸੀਂ ਡਿਵੈਲਪਮੈਂਟ ਕਰਨੀ ਹੈ। ਤਿੰਨ ਸਾਲ ਤੇ ਲੰਘ ਗਏ ਨੇ, ਹੁਣ ਪਤਾ ਨਹੀਂ ਇਹਨਾਂ ਨੇ ਅਖੀਰਲੇ ਸਾਲ ਕੀ ਡਿਵੈਲਪਮੈਂਟ ਕਰ ਲੈਣੀ ਹੈ। ਆਹ ਹਾਲਾਤ ਨੇ ਜੀ ਪਿੰਡਾਂ ਦੇ ਤੇ ਡਿਵੈਲਪਮੈਂਟ ਦੇ ਅਜਨਾਲੇ ਹਲਕੇ 'ਚ।
ਲਾਅ ਆਰਡਰ ਤੇ ਕੀ ਕਹਿਣਾ ਚਾਹੁੰਦੇ ਹੋ?
ਲਾਅ ਐਂਡ ਆਰਡਰ the situation ਤੁਸੀਂ ਆਪ ਸਾਰੇ ਇੱਥੇ ਜਾਣੂ ਹੋ ਜੀ, ਜੋ ਹਾਲਾਤ ਬਣੇ ਨੇ। ਹਰ ਰੋਜ਼ ਮੇਰੇ ਹਿਸਾਬ ਨਾਲ ਕਿਸੇ ਨਾ ਕਿਸੇ ਥਾਣੇ ਤੇ ਅਟੈਕ ਹੁੰਦਾ, ਉਹਦੇ ਉੱਤੇ ਜਿਹੜਾ ਹਾਲਾਤ ਥਾਣਿਆਂ ਦੇ ਨੇ, ਪਿੰਡਾਂ ਦੇ ਨੇ ਤੇ ਸ਼ਹਿਰਾਂ ਦੇ ਨੇ, ਲੋਕ ਲੋਕਾਂ ਦੇ ਮਨ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਕੋਈ ਸ਼ਾਮ ਤੋਂ ਬਾਅਦ ਆਪਣੇ ਘਰ ਛੱਡ ਕੇ ਨਹੀਂ ਜਾਂਦਾ, ਗਲੀਆਂ 'ਚ ਨਹੀਂ ਜਾਂਦਾ, ਸੜਕਾਂ 'ਤੇ ਨਹੀਂ ਉਤਰਦਾ ਕਿ ਕੋਈ ਪਤਾ ਨਹੀਂ ਕਿ ਕੀ ਹੋ ਜਾਣਾ, ਕਿੰਨਾਂ ਨੂੰ ਲੁੱਟ ਖੋਹ ਹੋ ਜਾਣੀ ਹੈ, ਕਿੰਨਾ ਕਿਸੇ ਦਾ ਕਤਲ ਹੋ ਜਾਣਾ ਹੈ, ਕਿਸੇ ਦਾ ਚੇਨ ਖੋਹੀ ਜਾਣੀ ਹੈ, ਕਿਸੇ ਦਾ ਵਹੀਕਲ ਖੋਹਿਆ ਜਾਣਾ। ਬਹੁਤ ਜ਼ਿਆਦਾ ਅਸੁਰੱਖਿਅਤ ਲੋਕ ਮਹਿਸੂਸ ਕਰਨ ਡੇ ਨੇ। ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ ਤੇ ਤੁਸੀਂ ਕ੍ਰਾਈਮ ਰੇਟ ਦੇਖ ਲਓ, ਲਾਅ ਐਂਡ ਆਰਡਰ ਸਿਚੁਏਸ਼ਨ ਦੇਖ ਲਓ, ਬਿਲਕੁਲ ਹੀ ਫੇਲੀਅਰ ਹੈ। ਤੇ ਹੁਣ ਮੁੱਖ ਮੰਤਰੀ ਸਾਹਿਬ ਜਦੋਂ ਇੱਥੇ ਥਾਣਿਆਂ ਤੇ ਅਟੈਕ ਹੋ ਰਹੇ ਨੇ, ਉਹ ਖੁਦ ਆਸਟ੍ਰੇਲੀਆ ਘੁੰਮਣ ਚਲੇ ਗਏ ਨੇ ਤੇ ਸਾਡੇ ਇੱਥੇ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਲੋਕ ਆਪ ਹੀ ਮੇਰੇ ਹਿਸਾਬ ਨਾਲ ਹੁਣ ਡਾਂਗਾਂ ਲੈ ਕੇ ਆਪਣੀ ਘਰ ਦੇ ਬਾਹਰ ਖਲੋਣਗੇ ਤਾਂ ਹੀ ਆ ਉਹ ਆਪਣੀ ਸੁਰੱਖਿਆ ਕਰ ਸਕਣਗੇ, ਕਿਉਂਕਿ ਜੋ ਮੌਜੂਦਾ ਸਰਕਾਰ ਹੈ ਉਹਦਾ ਦਾ ਬਿਲਕੁਲ ਫੇਲੀਅਰ ਹੈ ਲਾਅ ਐਂਡ ਆਰਡਰ ਦਾ ਜੀ।